ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੈਨਲ ਮੋਨੀਟਾਈਜ਼ ਹੋ ਗਿਆ ਆ, ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ, ਜਿਨ੍ਹਾਂ ਨੇ ਸਪੋਰਟ ਕੀਤੀ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਤੇ ਕੰਟੈਂਟ ਹੈ ਨਹੀਂਗਾ ਕੋਈ ਪਾਉਣ ਨੂੰ, ਇਸ ਕਰਕੇ ਮੈਂ ਵੀਡੀਓ ਹੁਣ ਬਣਾਉਣ ਲੱਗਾ ਆ। ਇਸ ਤਰ੍ਹਾਂ ਦੀਆਂ ਸੋਟੀਆਂ ਅਸੀਂ ਤਿਆਰ ਕਰਕੇ ਦੇ ਦੀਆਂ ਆ ਸਿੰਘਾਂ ਨੂੰ। ਆਹ ਸੋਟੀ ਦੀ ਬਹੁਤ ਡਿਮਾਂਡ ਆ, ਇਹਨੂੰ ਕਹਿੰਦੇ ਆ ਮਟਕਾ ਬਾਂਸ ਜਾਂ ਫਿਰ ਬੁੱਧਾਜ਼ ਬੈਂਬੂ। ਬੜਾ ਜੰਗੀ ਲੱਗਦਾ ਹੱਥ 'ਚ ਫੜਿਆ ਇਹਨੂੰ ਸਲੋ, ਠੀਕ ਆ, ਸਲੋਥਰ ਹੋ ਗਿਆ। ਇੱਧਰੋਂ ਫੜ ਲਓ ਤਾਂ ਤੁਸੀਂ ਇਹਨੂੰ ਵਾਕਿੰਗ ਸਟਿੱਕ ਵਾਂਗੂ ਵੀ ਵਰਤ ਸਕਦੇ ਆ। ਇਹ ਵੀ ਇਹਦੀ ਵੈਰਾਈਟੀ ਆ, ਠੀਕ ਆ। ਇਹ ਥੋੜਾ ਵੱਡਾ ਬਾਂਸ ਆ, ਇਹਨੂੰ ਫੜ ਕੇ ਤੁਰ ਸਕਦੇ ਆ, ਇਹਦੀ ਫਰਾਈ ਕਰ ਸਕਦੇ ਆ। ਘਾਲ ਇਹ ਹੁੰਦਾ ਮਟਕਾ ਬਾਂਸ, ਇਹ ਸ਼ੇਪ ਦੇਖੋ ਇਦਾਂ ਹੁੰਦਾ ਗੋਲ ਗੋਲ, ਇਹਨੂੰ ਇਸ ਕਰਕੇ ਮਟਕਾ ਬਾਂਸ ਕਿਹਾ ਜਾਂਦਾ, ਠੀਕ ਆ। ਤੇ ਬਾਕੀ ਜਿਹੜੀਆਂ ਸੋਟੀਆਂ ਤਿਆਰ ਕਰੀ ਦੀਆਂ ਗੰਢਾਂ ਵਾਲੀਆਂ, ਜਿਹਨੂੰ ਘੁੰਗਰੂ ਲਾ ਕੇ ਉਹ ਤੁਸੀਂ ਦੇਖੀਆਂ ਹੀ ਆ। ਇੱਕ ਆਹ ਸੋਟੀ ਆ ਗੰਢਾਂ ਵਾਲੀ, ਇਹਨੂੰ ਫਰਾਈ ਕਿੱਦਾਂ ਕਰਨਾ ਇੱਦਾਂ, ਡਬਲ ਵਾਰ। ਜਿਹੜੀਆਂ ਆਪਾਂ ਸੋਟੀਆਂ ਤਿਆਰ ਕਰੀ ਦੀਆਂ, ਠੀਕ ਆ। ਆਹ ਹੋ ਗਈ ਸਿੰਪਲ ਸੋਟੀ, ਇਹਨੂੰ ਅਸੀਂ ਘੁੰਗਰੂ ਲਾ ਕੇ ਦੇਈਦੇ ਆ, ਜਿਹੜੀ ਘੁੰਗਰੂ ਲਾ ਕੇ ਬਣਾਈ ਦੀ ਉਹ ਵੀ ਤੁਹਾਨੂੰ ਦਿਖਾਉਂਦਾ। ਆਹ ਹੋ ਗਿਆ ਗੰਢਾਂ ਵਾਲੀ ਡਾਂਗ, ਇਹਦੀਆਂ ਗੰਢਾਂ ਗੋਲ ਹੋ ਜਾਣੀਆਂ। ਇਹ ਵੈਸੇ ਆਪਾਂ ਇੱਦਾਂ ਹੀ ਰੱਖਣੀਆਂ ਤਿੱਖੀਆਂ, ਇਹ ਕਿਸੇ ਨੂੰ ਕਿਸੇ ਦਾ ਆਰਡਰ ਆ। ਤੇ ਆਹ ਆਪਣਾ ਮਟਕਾ ਬਾਂਸ, ਤੇ ਬਾਕੀ ਆਹ ਜਿਹੜੀ ਛੋਟਾ ਸਲੋਥਰ। ਚੜ੍ਹਦੀ ਕਲਾ। ਬਾਕੀ ਮੇਰੀਆਂ ਬਣਾਈਆਂ ਸਾਰੀਆਂ ਡਾਂਗਾਂ ਯੂਨੀਕ ਹੁੰਦੀਆਂ ਆ, ਥੋੜੀ ਜ਼ਿਗਜ਼ੈਗ ਸ਼ੇਪ 'ਚ ਇੱਦਾਂ ਹੀ ਰੱਖੀ ਆ ਇਹਨੂੰ ਜਾਣ ਕੇ, ਤੇ ਘੁੰਗਰੂ ਲਾਏ ਆ। ਇਹ ਵੀ ਡਾਂਗ ਬਹੁਤ ਨਿੱਗਰ ਆ। ਇੱਕ ਇਹ ਡਾਂਗ ਹੋ ਗਈ, ਇਸ ਤੋਂ ਬਾਅਦ ਆਹ ਸੋਟੀ ਹੋ ਗਈ, ਇਹਨੂੰ ਵੀ ਘੁੰਗਰੂ ਲਾਏ, ਵੀ ਬਹੁਤ ਸੋਹਣੀ ਆ, ਬੜੀ ਨਿੱਗਰ ਆ।
ਤੇ ਆਹ ਜਿਹੜਾ ਗੋਲ ਗੰਢਾਂ ਵਾਲਾ ਬਾਂਸ ਹੁੰਦਾ, ਇਹਦੀਆਂ ਗੰਢਾਂ ਹੋ ਜਾਣੀਆਂ ਗੋਲ। ਫਿਰ ਇਹ 'ਤੇ ਤੁਸੀਂ ਠੋਕਰ ਲਵਾਉਣੀ, ਠੋਕਰ ਲਵਾ ਸਕਦੇ ਆ, ਜੇ ਤੁਸੀਂ ਬਰਛਾ ਲਵਾਉਣਾ, ਬਰਛਾ ਲਵਾ ਸਕਦੇ ਆ। ਇਹ ਬੜੀ ਸੋਹਣੀ ਸੋਟੀ ਆ। ਤੇ ਇਸ ਤੋਂ ਇਲਾਵਾ ਆਹ ਸਾਰਾ ਮਟਕਾ ਬਾਂਸ ਉੱਗਦਾ ਪਿਆ ਆ, ਇਹ ਤੋਂ ਆਪਾਂ ਮਟਕਾ ਬਾਂਸ ਪ੍ਰਾਪਤ ਕਰਨਾ। ਤੇ ਆਹ ਸਾਰੀਆਂ ਜਿਹੜੀਆਂ ਡਾਂਗਾਂ ਆ, ਆਪਾਂ ਆਰਡਰ ਕਲੈਕਟ ਕੀਤਾ ਪਿਆ। ਇਹਦੇ ਵਿੱਚ ਇਸ ਤਰ੍ਹਾਂ ਦੇ ਭਾਰੇ ਸਲੋਥਰ ਡਾਂਗਾਂ ਆ, ਇਹਦੇ ਵਿੱਚ ਬਰੀਕ ਡਾਂਗਾਂ ਆ ਤੇ ਆਹ ਮੋਟੀਆਂ ਡਾਂਗਾਂ, ਇਹਨਾਂ ਤੇ ਬਰਛੇ ਪੈਣੇ। ਇਹ ਸਾਰੀਆਂ ਸਿੱਧੀਆਂ ਹੋਣੀਆਂ ਤੇ ਇਹਨੂੰ ਤਪਾ ਕੇ ਭੱਠੀ ਦੇ ਵਿੱਚ ਫਿਰ ਤਿਆਰ ਹੋਣੀਆਂ ਇਹ ਸਾਰੀਆਂ ਡਾਂਗਾਂ। ਇਹ ਕਮ ਸੇ ਕਮ 50 ਤੋਂ 70 ਡਾਂਗਾਂ ਹੋਣੀਆਂ ਮੇਰੇ ਕੋਲ ਇਸ ਟਾਈਮ। ਤੇ ਬਾਕੀ ਆ ਜਿਹੜਾ ਸਾਡਾ ਮਟਕਾ ਬਾਂਸ ਉੱਗਦਾ ਪਿਆ ਆ। ਕੰਟੈਂਟ ਕੋਈ ਹੈ ਨਹੀਂ ਸੀ, ਇਸ ਕਰਕੇ ਮੈਂ ਸੋਚਿਆ ਤੁਹਾਨੂੰ ਡਾਂਗਾਂ ਦੀ ਕਲੈਕਸ਼ਨ ਦਿਖਾ ਦਈਏ, Shashtar Vidya ਦਿਖਾ ਦਈਏ। ਤੇ ਪਿਆਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਹੁਣ ਇਹੀ ਇਨਕਮ ਸੋਰਸ ਆ, ਕੰਮ ਹੋਰ ਕਿਤੇ ਕਰਦਾ ਨਹੀਂ ਪਿਆ। ਬਾਪੂ ਬਿਮਾਰ ਕਰਕੇ ਘਰੋਂ ਕਿਤੇ ਜਾ ਨਹੀਂ ਸਕਦੇ। ਤੇ ਦੇਖਦੇ ਆ ਹੁਣ। ਜੈ ਜੈਕਾਰ। ਬਾਕੀ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਦੇਖਿਓ, ਪਿਆਰ ਦਿਓ, ਲਾਈਕ ਕਰਿਓ ਤੇ ਸ਼ਾਇਦ ਇੱਧਰੋਂ ਮਾਇਆ ਵਧੀਆ ਆਉਣ ਲੱਗ ਪਵੇ। ਆ ਸਮਝੋ, ਇਹਦੇ ਤੋਂ ਬੜੇ ਸੋਹਣਾ ਬਾਂਸ ਉੱਗ ਜਾਂਦਾ ਆ। ਆਹ ਵਾਲੀ, ਇਹਨੂੰ ਤੁਸੀਂ ਜ਼ਮੀਨ ਦੇ ਵਿੱਚ ਇਦਾਂ ਪੰਗਾਰੇ ਨਿਕਲੇ ਦੇਖਦੇ ਪਏ ਆ, ਆਹ ਬਾਂਸ ਦੇਖਦੇ ਪਏ, ਇਹ ਸਾਰਾ ਇਸ ਤਰ੍ਹਾਂ ਦੀਆਂ।